ਕਿ ਅਸੀਂ ਆਪਣੇ ਜੀਵਨ ਨੂੰ ਕਿੱਥੇ ਖਲੋ ਕੇ ਰੱਖਿਆ ਹੋਇਆ ਹੈ। ਕੀ ਗੁਰ ਸ਼ਬਦ ਸੁਣ ਕੇ ਗੁਰੂ ਦਾ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਗਿਆ? ਇਹ ਨਾ ਹੋਵੇ ਜਿਵੇਂ ਅੰਮ੍ਰਿਤ ਬਾਣੀ ਦੇ ਬੋਲ ਨੇ, ਸਲਾਮ ਜਵਾਬ, ਅੱਗੇ ਤੁਸੀਂ ਬੋਲੋ, ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਕੁੱਥਾ ਜਾਏ। ਇਹ ਨਾ ਹੋਵੇ ਵੀ ਗੁਰੂ ਨੂੰ ਸਲਾਮ ਵੀ ਕਰੀਏ ਤੇ ਜਦੋਂ ਗੁਰੂ ਗੱਲ ਇਹ ਕਹੇ, ਪੁੱਤ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਪੁੱਤ ਤੂੰ ਅੰਮ੍ਰਿਤ ਵੇਲਾ ਸਾਹਮਣੇ, ਪੁੱਤ ਤੂੰ ਨਸ਼ਿਆਂ ਦੇ ਰਾਹ ਨਹੀਂ ਤੁਰਨਾ, ਤੂੰ ਵਿਸ਼ੇ ਬਕਾਰਾਂ ਦੀ ਜ਼ਿੰਦਗੀ ਨਹੀਂ ਗੁਜ਼ਾਰਨੀ, ਔਗਣਾ ਭਰੇ ਕਰਮ ਨਹੀਂ ਕਰਨੇ, ਤੇਰੀ ਜ਼ਿੰਦਗੀ ਗੁਰੂ ਨੇ ਚੰਗੇ ਗੁਣ ਦੇ ਕੇ ਤੇ ਅੰਮ੍ਰਿਤ ਵਰਗੀ ਬਣਾਈ ਹੈ। ਤੇ ਉਦੋਂ ਗੁਰੂ ਨੂੰ ਅਸੀਂ ਜਵਾਬ ਦਈਏ ਵੀ ਸਤਿਗੁਰੂ ਤੈਨੂੰ ਸਲਾਮ ਕਰਦੇ ਹਾਂ, ਪਰ ਜੇ ਕੇਸਾਂ ਦੀ ਗੱਲ ਹੈ ਰੱਖਣ ਦੀ, ਉਦੋਂ ਮੇਰਾ ਜਵਾਬ ਹੈ। ਜੇ ਬਾਣੀ ਪੜ੍ਹਨ ਦੀ ਗੱਲ ਹੈ, ਉੱਥੇ ਮੇਰਾ ਜਵਾਬ ਹੈ। ਜੇ ਸੇਵਾ ਸਿਮਰਨ ਦੀ ਗੱਲ ਹੈ, ਉੱਥੇ ਮੇਰਾ ਜਵਾਬ ਹੈ। ਸਭ ਕਹਿਣ ਲੱਗੇ ਨਹੀਂ ਭਲਿਆ, ਫਿਰ ਤੇ ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਉੱਠਾ ਜਾਏ, ਨਾਨਕ ਦੋਵੇਂ ਕੂੜੀਆਂ ਥਾਏ ਨਾ ਕਾਈ ਪਾਏ। ਫਿਰ ਦੋਨੋਂ ਗੱਲਾਂ ਕੂੜੀਆਂ ਨੇ।